ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਇਹ ਚਾਲੀ ਬੱਚੇ ਆਏ ਨੇਗੇ। ਇਹ ਚਾਲੀ ਬੱਚੇ ਉਹ ਨੇਗੇ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇਗੀਆਂ ਉਹ ਹੜ੍ਹਾਂ ਦੇ ਵਿੱਚ ਵਹਿ ਗਈਆਂ ਨੇ। ਔਰ ਉਸ ਤੋਂ ਬਾਅਦ ਦੁੱਖ ਦੀ ਗੱਲ ਇਹ ਹੈਗੀ ਆ ਕਿ ਇਹਨਾਂ ਚਾਲੀ ਦੇ ਚਾਲੀ ਬੱਚੇ ਜਿਹੜੇ ਹੈਗੇ ਆ, ਇਹ ਫਾਦਰਲੈਸ ਨੇ, ਜਿਨ੍ਹਾਂ ਦੇ ਪਿਤਾ ਦੀ ਕਿਸੇ ਨਾ ਕਿਸੇ ਕਾਰਨ, ਕਿਸੇ ਦੀ ਦੋ ਸਾਲ ਪਹਿਲਾਂ, ਕਿਸੇ ਦੀ ਚਾਰ ਸਾਲ ਪਹਿਲਾਂ ਮੌਤ ਹੋ ਚੁੱਕੀ ਆ। ਅਸੀਂ ਜਿਹੜੇ ਸਾਡੇ ਕੋਲ ਦੋ ਹਜ਼ਾਰ ਫਾਰਮ ਆਏ ਸੀ, ਉਹਨਾਂ ਵਿੱਚੋਂ ਅਸੀਂ ਉਹਨਾਂ ਬੱਚਿਆਂ ਦੀ ਚੋਣ ਕੀਤੀ ਆ ਜਿਹੜੇ ਮਾਤਾ ਜਾਂ ਪਿਤਾ ਤੋਂ ਵਾਂਝੇ ਨੇਗੇ ਔਰ ਇਹਨਾਂ ਦੀਆਂ ਮਦਰ ਜਾਂ ਕੋਈ ਹੋਰ ਰਿਸ਼ਤੇਦਾਰ ਜਿਹੜਾ ਹੈਗਾ ਵਾ, ਇਹਨਾਂ ਦੀਆਂ ਕਿੱਲਾ ਕਿੱਲਾ, ਦੋ ਦੋ ਕਿੱਲੇ ਜ਼ਮੀਨਾਂ ਵਾਹ ਕੇ ਇਹ ਗੁਜ਼ਾਰਾ ਕਰ ਰਹੇ ਨੇ। ਪਰ ਦੁੱਖ ਦੀ ਗੱਲ ਹੈ ਕਿ ਉਹ ਜ਼ਮੀਨਾਂ ਜਿਹੜੀਆਂ ਨੇਗੀਆਂ ਹੜ੍ਹਾਂ ਦੀ ਮਾਰ ਹੇਠ ਆ ਕੇ, ਜਿਹੜਾ ਅ, ਦੋ ਹਜ਼ਾਰ ਪੱਚੀ ਚ ਜਿਹੜੇ ਹੜ੍ਹ ਆਏ ਨੇਗੇ, ਇਹਦੇ ਵਿੱਚ ਵਹਿ ਤੁਰੀਆਂ ਨੇਗੀਆਂ। ਔਰ ਇਹ ਚਾਲੀ ਬੱਚਿਆਂ ਦੀਆਂ ਅਸੀਂ ਜਿਹੜੀਆਂ ਦੋ ਲੱਖ ਰੁਪਈਆ ਜਿਹੜਾ ਸਪੇਨ ਦੀ ਸੰਗਤ ਨੇ ਸਾਨੂੰ ਭੇਜਿਆ ਵਾ ਇਹਨਾਂ ਦੀ ਮਦਦ ਕਰਨ ਲਈ, ਅਸੀਂ ਇਹਨਾਂ ਚਾਲੀ ਬੱਚਿਆਂ ਦੇ ਵਿੱਚ ਪੰਜ ਪੰਜ ਹਜ਼ਾਰ ਰੁਪਇਆ ਜਿਹੜਾ ਇਹਨਾਂ ਦੀ ਪਹਿਲੇ ਸਟੈਪ ਦੀ ਜਿਹੜੀ ਫੀਸ ਆ, ਉਹ ਅੱਜ ਅਸੀਂ ਅ, ਸਕੂਲਾਂ ਦੇ ਨਾਂ ਤੇ ਚੈੱਕ ਬਣਾਏ ਨੇਗੇ। ਸੋ ਅ, ਸਭ ਤੋਂ ਪਹਿਲਾ ਚੈੱਕ ਹੈਗਾ ਰਣਜੀਤ ਸਿੰਘ ਮੈਮੋਰੀਅਲ ਸਕੂਲ। ਹਾਂਜੀ, ਚੈੱਕ ਕਰਾ ਦਿਓ ਜੀ। ਉਸ ਤੋਂ ਅਗਲਾ ਚੈੱਕ ਹੈਗਾ ਵਾ ਸ੍ਰੀ ਗੁਰੂ ਕਲਗੀਧਰ ਸਕੂਲ। ਹਾਂਜੀ, ਬੱਚੇ ਹੱਥ ਖੜੇ ਕਰੀ ਜਾਣੇ, ਬੱਚਾ ਠੀਕ ਨਾ ਹੋਣ ਕਰਕੇ ਉਹਨਾਂ ਦੇ ਮਾਤਾ ਜੀ ਆਏ ਨੇਗੇ। ਅ, ਉਸ ਤੋਂ ਅੱਗੇ ਆ ਗੋਲਡਨ ਵਿਊ ਸਕੂਲ। ਅ, ਉਸ ਤੋਂ ਅੱਗੇ ਆ ਹਰਚਰਨ ਸਿੰਘ ਪਬਲਿਕ ਸਕੂਲ। ਦਸ਼ਮੇਸ਼ ਪਬਲਿਕ ਸਕੂਲ ਦਾ ਇੱਕ ਬੱਚਾ ਆਇਆ ਹੈਗਾ। ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦਾ ਇੱਕ ਬੱਚਾ ਆਇਆ ਏ। ਸ੍ਰੀ ਗੁਰੂ ਅੰਗਦ ਦੇਵ ਸੀਨੀਅਰ ਸੈਕੰਡਰੀ ਸਕੂਲ ਦੇ ਤਿੰਨ ਬੱਚੇ ਆਏ ਨੇਗੇ। ਸ੍ਰੀ ਗੁਰੂ ਅਰਜਨ ਦੇਵ ਸਕੂਲ ਜੀ ਦਾ ਇੱਕ ਬੱਚਾ ਆਇਆ ਏ। ਸ੍ਰੀ ਗੁਰੂ ਨਾਨਕ ਦੇਵ ਸੀਨੀਅਰ ਸੈਕੰਡਰੀ ਸਕੂਲ ਜੌੜੀਆਂ ਕਲਾਂ ਦੇ ਦੋ ਬੱਚੇ ਆਏ ਨੇਗੇ। ਸ੍ਰੀ ਗੁਰੂ ਨਾਨਕ ਦੇਵ ਸੀਨੀਅਰ ਸੈਕੰਡਰੀ ਸਕੂਲ ਮਾਕੋਵਾਲ ਦੇ ਤਿੰਨ ਬੱਚੇ ਆਏ ਨੇ। ਉਸ ਤੋਂ ਅੱਗੇ ਸੈਕਰਡ ਹਾਰਟ ਕਨਵੈਂਟ ਸਕੂਲ ਦੇ ਸੱਤ ਬੱਚੇ ਆਏ ਨੇਗੇ। ਜੀਆਰਡੀ ਕਨਵੈਂਟ ਸਕੂਲ ਦੇ ਦੋ ਬੱਚੇ ਆਏ ਨੇਗੇ। ਸੇਂਟ ਫਰਾਂਸਿਸ ਕਨਵੈਂਟ ਸਕੂਲ ਦਾ ਇੱਕ ਬੱਚਾ ਆਇਆ ਏ। ਆਲ ਸੇਂਟ ਕਨਵੈਂਟ ਸਕੂਲ ਦਾ ਇੱਕ ਬੱਚਾ ਆਇਆ ਏ। ਡੀਡੀਆਈ ਸਕੂਲ ਦੇ ਚਾਰ ਬੱਚੇ ਆਏ ਨੇ। ਹਾਂਜੀ, ਇਹ ਡੀਡੀਆਈ ਦੇ ਸਕੂਲ ਬ- ਬੱਚੇ ਨੇ ਚਾਰ ਬੱਚੇ। ਡਿਸਕਵਰੀ ਕਨਵੈਂਟ ਸਕੂਲ ਦਾ ਇੱਕ ਬੱਚਾ ਆਇਆ ਏ। Discovery convent school, Discovery convent school. Baba Farid international school ਦੇ ਦੋ ਬੱਚੇ ਆਏ ਨੇ। ਦਵਿੰਦਰਾ ਇੰਟਰਨੈਸ਼ਨਲ ਸਕੂਲ ਦੇ ਤਿੰਨ ਬੱਚੇ ਆਏ ਨੇ।
ਹਾਂਜੀ ਹਾਂਜੀ, ਕੋਈ ਨਹੀਂ।
ਦਵਿੰਦਰਾ ਇੰਟਰਨੈਸ਼ਨਲ ਸਕੂਲ ਦੇ ਤਿੰਨ ਬੱਚੇ ਆਏ ਨੇ। ਡਿਸਕਵਰੀ ਸਕੂਲ ਹੈ, ਛੋਟਾ ਬੱਚਾ ਹੈ।
ਸੋ ਅੱਜ ਅਸੀਂ ਇਹ ਚਾਲੀ ਬੱਚਿਆਂ ਨੂੰ ਪੰਜ ਪੰਜ ਹਜ਼ਾਰ ਜਿਹੜੀ ਫੀਸ ਹੈ, ਸਪੇਨ ਦੀ ਸੰਗਤ ਵੱਲੋਂ ਦੋ ਲੱਖ ਰੁਪਈਆ ਜਿਹੜਾ ਭੇਜਿਆ ਗਿਆ ਸੀ, ਉਹ ਅਸੀਂ ਫੀਸ ਭਰੀ ਹੈ। ਸਾਡੀ ਕੋਸ਼ਿਸ਼ ਹੈਗੀ ਆ ਕਿ ਪਹਿਲੇ ਸਟੈਪ ਦੀ ਹਰ ਇੱਕ ਬੱਚੇ ਦੀ ਜਿਹੜੀ ਫੀਸ ਹੈ ਘੱਟ ਤੋਂ ਘੱਟ, ਕਿਉਂਕਿ ਸਕੂਲਾਂ ਵਾਲੇ ਸਾਰੇ ਬਹੁਤ ਪਰੇਸ਼ਾਨ ਕਰ ਰਹੇ ਨੇ, ਬਹੁਤ ਸਾਰੇ ਮਾਪਿਆਂ ਦੇ ਫੋਨ ਆ ਰਹੇ ਨੇ ਕਿ ਸਕੂਲਾਂ ਵਾਲੇ ਬਹੁਤ ਪਰੇਸ਼ਾਨ ਕਰ ਰਹੇ ਆ ਕਿ ਜਲਦੀ ਤੋਂ ਜਲਦੀ ਸਾਡੀਆਂ ਜਿਹੜੀਆਂ ਫੀਸਾਂ ਭਰੀਆਂ ਜਾਣ। ਸਾਡੀ ਵੀ ਕੋਸ਼ਿਸ਼ ਹੈ ਕਿ ਜਿੰਨੀ ਵੀ ਜਲਦੀ ਇਹ ਜਿਹੜਾ ਜਿਹੜੀ ਅਸੀਂ ਜ਼ਿੰਮੇਵਾਰੀ ਚੁੱਕੀ ਆ, ਉਹ ਗੁਰੂ ਮਹਾਰਾਜ ਕਿਰਪਾ ਕਰਕੇ ਸੰਗਤਾਂ ਦੇ ਸਿਰ ਤੇ ਹੱਥ ਰੱਖ ਕੇ, ਕਿਉਂਕਿ ਇਸ ਟਾਈਮ ਗੁਰੂ ਦੀ ਗੋਲਕ ਜਿਹੜੀ ਉਹ ਸੰਗਤ ਰੂਪ ਵਿੱਚ ਸਾਡੇ ਨਾਲ ਹੈਗੀ ਆ। ਅਸੀਂ ਚਾਹੁੰਦੇ ਕਿ ਜਲਦੀ ਤੋਂ ਜਲਦੀ ਇਹਨਾਂ ਹੜ੍ਹ ਪੀੜਤ ਪਰਿਵਾਰਾਂ ਦੇ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਹੈਗੀਆਂ ਨੇਗੀਆਂ, ਉਹ ਕੰਪਲੀਟ ਕੀਤੀਆਂ ਜਾਣ। ਪਰ ਸਾਡੀ ਕੋਸ਼ਿਸ਼ ਹੈ ਕਿ ਪੰਜ ਪੰਜ ਹਜ਼ਾਰ ਰੁਪਇਆ ਹਰ ਬੱਚੇ ਦੀ ਪਹਿਲੇ ਸਟੈਪ ਦੀ ਫੀਸ ਜ਼ਰੂਰ ਭਰੀ ਜਾਵੇ, ਤਾਂ ਕਿ ਜਿਹੜੇ ਸਕੂਲਾਂ ਵਾਲੇ ਜ਼ਿਆਦਾ ਪਰੇਸ਼ਾਨ ਕਰ ਰਹੇ ਹੈਗੇ, ਉਹਨਾਂ ਨੂੰ ਥੋੜੀ ਬਹੁਤੀ ਫੀਸ ਜਾਏ ਤੇ ਉਹ ਉਹਨਾਂ ਨੂੰ ਰਾਹਤ ਮਹਿਸੂਸ ਹੋਵੇ। ਬਹੁਤ ਬਹੁਤ ਧੰਨਵਾਦ ਹੈਗਾ ਵਾ ਸੰਗਤ ਦਾ, ਜਿਹੜੇ ਲਗਾਤਾਰ ਹੜ੍ਹ ਪੀੜਤ ਪਰਿਵਾਰਾਂ ਦੇ ਬੱਚਿਆਂ ਦੀਆਂ ਫੀਸਾਂ ਭਰਨ ਵਿੱਚ ਇਹਨਾਂ ਬੱਚਿਆਂ ਦਾ ਸਾਥ ਦੇ ਰਹੇ ਆ, ਸਾਡਾ ਸਾਥ ਦੇ ਰਹੇ ਆ। ਔਰ ਗੁਰੂ ਮਹਾਰਾਜ ਕਿਰਪਾ ਕਰੇ, ਇੱਕ ਨਾ ਇੱਕ ਦਿਨ ਅਸੀਂ ਸਾਰੇ ਬੱਚਿਆਂ ਦੀਆਂ ਫੀਸਾਂ ਭਰ ਕੇ ਸੁਰਖਰੂ ਹੋਈਏ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਕੀ ਕਹਿਣਾ ਚਾਹੋਗੇ, ਅੱਜ ਹੜ੍ਹ ਪੀੜਤ ਬੱਚਿਆਂ ਨੂੰ ਅੱਜ ਮਦਦ ਕੀਤੀ ਤੁਸੀਂ ਫੀਸਾਂ ਦੀ?
ਅ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਅੱਜ ਜਿਹੜੀ ਹੈਗੀ ਸਪੇਨ ਦੀ ਸੰਗਤ ਵੱਲੋਂ ਸਾਨੂੰ ਦੋ ਲੱਖ ਰੁਪਈਆ ਜਿਹੜਾ ਹੈਗਾ ਵਾ ਉਹ ਭੇਜਿਆ ਗਿਆ ਸੀ, ਤੇ ਅਸੀਂ ਚਾਲੀ ਉਹਨਾਂ ਬੱਚਿਆਂ ਦੀ ਚੋਣ ਕੀਤੀ ਆ ਜਿਹੜੇ ਬੱਚਿਆਂ ਦੇ ਪਿਤਾ ਨਹੀਂ ਹੈਗੇ। ਪਿਤਾ ਗਿਆ, ਭਵਿੱਖ ਗਿਆ, ਮਾਂ ਗਈ ਤੇ ਮਮਤਾ ਗਈ। ਇਹਨਾਂ ਵਿੱਚੋਂ ਕਰੀਬ ਚਾਲੀ ਦੇ ਚਾਲੀ ਬੱਚਿਆਂ ਵਿੱਚੋਂ ਇੱਕ ਦੋ ਬੱਚੇ ਆ ਜਿਨ੍ਹਾਂ ਦੀ ਮਦਰ ਨਹੀਂ ਹੈਗੀ, ਬਾਕੀ ਸਾਰੇ ਬੱਚੇ ਜਿਨ੍ਹਾਂ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹੈਗੇ, ਉਹਨਾਂ ਬੱਚਿਆਂ ਦੀ ਅਸੀਂ ਪਹਿਲ ਦੇ ਆਧਾਰ ਤੇ ਫੀਸ ਭਰਨੀ। ਹੁਣ ਹਜੇ ਹੋਰ ਪੱਚੀ ਤੀਹ ਹੋਰ ਸਾਡੇ ਕੋਲ ਬੱਚੇ ਨੇ ਜਿਨ੍ਹਾਂ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਹੈਗੇ। ਸਾਡੀ ਕੋਸ਼ਿਸ਼ ਹੈਗੀ ਆ ਕਿ ਲੋੜਵੰਦਾਂ ਨੂੰ ਪਹਿਲ ਦਿੱਤੀ ਜਾਵੇ, ਤੇ ਉਸ ਉਸ ਦੇ ਵਿੱਚ ਅਸੀਂ ਇਹਨਾਂ ਬੱਚਿਆਂ ਦੀ ਜਿਹੜੀਆਂ ਫੀਸਾਂ ਜਿਹੜੀਆਂ ਉਹ ਭਰ ਰਹੇ ਨੇ। ਅੱਜ ਅਸੀਂ ਚਾਲੀ ਬੱਚਿਆਂ ਨੂੰ ਕਰੀਬ ਪੰਜ ਪੰਜ ਹਜ਼ਾਰ ਰੁਪਈਆ, ਇਹਨੂੰ ਮੈਂ ਪਹਿਲੇ ਸਟੈਪ ਦੀ ਫੀਸ ਹੀ ਕਹਿ ਸਕਦੀ ਹਾਂ। ਬਾਕੀ ਗੁਰੂ ਮਹਾਰਾਜ ਜਾਣਦਾ ਜਾਂ ਸੰਗਤ ਜਾਣਦੀ ਹੈਗੀ ਆ ਕਿ ਉਹ ਸਾਨੂੰ ਕਿਸ ਤਰ੍ਹਾਂ ਪ੍ਰਬੰਧ ਕਰਕੇ ਦਿੰਦੇ ਨੇ। ਜਿਵੇਂ ਜਿਵੇਂ ਸਾਡੇ ਕੋਲੋਂ ਦਸਵੰਧ ਦਾ ਪ੍ਰਬੰਧ ਹੋਈ ਜਾਊਗਾ, ਉਵੇਂ ਉਵੇਂ ਅਸੀਂ ਬੱਚਿਆਂ ਦੀਆਂ ਫੀਸਾਂ ਭਰੀ ਜਾਵਾਂਗੇ, ਕਿਉਂਕਿ ਕਿਸੇ ਦੀ ਦਸ ਹਜ਼ਾਰ ਫੀਸ ਹੈ, ਕਿਸੇ ਦੀ ਪੰਦਰਾਂ ਹੈ, ਕਈਆਂ ਦੀ ਇਸ ਤੋਂ ਵੱਧ ਵੀ ਫੀਸਾਂ ਨੇਗੀਆਂ। ਪਰ ਅਸੀਂ ਚਾਹੁੰਦੇ ਹਾਂ ਕਿ ਕਮ ਸੇ ਕਮ ਪੰਜ ਪੰਜ ਹਜ਼ਾਰ ਦਾ ਜਿਹੜਾ ਪ੍ਰਬੰਧ ਹੈਗਾ ਉਹ ਸੰਗਤ ਜ਼ਰੂਰ ਕਰੇ, ਤਾਂ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਹੜ੍ਹਾਂ ਵਿੱਚ ਵਹਿ ਗਈਆਂ ਨੇ, ਕਈਆਂ ਦੀਆਂ ਜ਼ਮੀਨਾਂ ਉਹਨਾਂ ਨੇ ਬੀਬੀਆਂ ਨੇ ਸਾਨੂੰ ਦੱਸਿਆ ਹੈਗਾ ਵਾ ਕਿ ਉਹਨਾਂ ਦੀਆਂ ਜ਼ਮੀਨਾਂ ਦਰਿਆਵਾਂ ਦੇ ਵਿੱਚ ਮਿਲ ਗਈਆਂ ਨੇਗੀਆਂ, ਤੇ ਦਰਿਆ ਦੇ ਵਹਿਣ ਵਿੱਚ ਹੀ ਉਹਨਾਂ ਉਹ ਜਿਹੜੀ ਆ ਜ਼ਮੀਨ ਜਿਹੜੀ ਆ ਦਰਿਆ ਨੇ ਜਗ੍ਹਾ ਉੱਥੇ ਬਣਾ ਲਈ ਆ, ਤੇ ਉੱਥੇ ਹੁਣ ਪਾਣੀ ਵਗ ਰਿਹਾ ਹੈਗਾ ਵਾ। ਬਹੁਤ ਔਖੀ ਘੜੀ ਹੈਗੀ ਆ ਇਹਨਾਂ ਲੋਕਾਂ ਦੇ ਉੱਤੇ, ਹੜ੍ਹ ਪੀੜਤਾਂ ਦੇ ਉੱਤੇ, ਜਿਨ੍ਹਾਂ ਨੇ ਆਪਣਾ ਅਗਲਾ ਅਗਲਾ ਗੁਜ਼ਾਰਾ ਕਿਵੇਂ ਕਰਨਾ। ਖਾਸ ਤੌਰ ਤੇ ਆ ਜਿਹੜੇ ਬੱਚੇ ਹੈਗੇ ਜਿਨ੍ਹਾਂ ਦੇ ਸਿਰਾਂ ਤੇ ਪਿਤਾ ਦਾ ਸਾਇਆ ਵੀ ਨਹੀਂ ਰਹੀ ਨਹੀਂ ਰਿਹਾ, ਜ਼ਮੀਨਾਂ ਵੀ ਹੜ੍ਹਾਂ 'ਚ ਵਹਿ ਗਈਆਂ ਨੇ, ਤਾਂ ਸੋਚੋ ਰੋਟੀ ਪਾਣੀ, ਬਾਕੀ ਖਰਚੇ, ਸਕੂਲਾਂ ਦੀਆਂ ਫੀਸਾਂ, ਹਰ ਇੱਕ ਚੀਜ਼ ਜਿਹੜੀਆਂ ਨੇ ਜਿਉਂਦੇ ਜੀ ਜਿਹੜੀਆਂ ਹਰ ਇੱਕ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਕਈਆਂ ਦੇ ਘਰ ਵੀ ਵਹਿ ਗਏ ਨੇਗੇ।
ਬਹੁਤ ਬਹੁਤ ਧੰਨਵਾਦ ਹੈ। ਸੰਗਤਾਂ ਵੀ ਬਹੁਤ ਵੱਡੇ ਪੱਧਰ ਤੇ ਮਦਦ ਕਰ ਰਹੀਆਂ ਨੇ, ਪਰ ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇਹ ਜਿਹੜਾ ਸਾਡਾ ਫੀਸਾਂ ਦਾ ਪ੍ਰੋਜੈਕਟ ਹੈਗਾ, ਇਹਦੇ ਵੱਲ ਵੀ ਸੰਗਤਾਂ ਧਿਆਨ ਦੇਣ। ਬੇਸ਼ੱਕ ਤੁਸੀਂ ਖੁਦ ਹੀ ਜਿਹੜੀਆਂ ਹੈਗੀਆਂ ਨੇ ਸਾਨੂੰ ਚੈੱਕ ਭੇਜ ਸਕਦੇ ਜੇ, ਅਸੀਂ ਸਿੱਧੇ ਸਕੂਲਾਂ ਦੇ ਨਾਂ ਤੇ, ਜਾਂ ਸਾਡੇ ਕੋਲ ਸਕੂਲਾਂ ਦੇ ਨਾਂ ਲੈ ਲਓ, ਤੁਸੀਂ ਆਪ ਚੈੱਕ ਬਣਾ ਕੇ ਸਾਨੂੰ ਭੇਜੋ, ਜਾਂ ਖੁਦ ਸਾਡੇ ਕੋਲ ਫਾਰਮ, ਜਿਸ ਤਰ੍ਹਾਂ ਵੀ ਮਰਜ਼ੀ ਹੈਗਾ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਹੈਗਾ, ਜ਼ਰੂਰ ਸਾਥ ਦੇਵੋ ਇਹਨਾਂ ਬੱਚਿਆਂ ਦਾ, ਸਾਡਾ ਸਾਥ ਦੇਵੋ ਤਾਂ ਕਿ ਅਸੀਂ ਇਹਨਾਂ ਦੀਆਂ ਫੀਸਾਂ ਕੰਪਲੀਟ ਕਰ ਸਕੀਏ।
ਇਹਨਾਂ ਬੱਚਿਆਂ ਨੇ ਤੁਹਾਡੇ ਤੱਕ ਜਾਂ ਤੁਸੀਂ ਇਹਨਾਂ ਤੱਕ ਅਪਰੋਚ ਕਿਵੇਂ ਕੀਤੀ?
ਆ ਬਿਲਕੁਲ ਜੀ, ਜਦੋਂ ਹੜ੍ਹ ਆਏ ਤੇ ਮੈਂ ਮਹਿਸੂਸ ਕੀਤਾ ਕਿ ਜਦੋਂ ਵੀਡੀਓ ਦੇਖੀਆਂ ਕਿ ਬਹੁਤ ਬੁਰਾ ਹਾਲ ਹੋ ਗਿਆ ਵਾ, ਪੰਜ ਪੰਜ ਛੇ ਛੇ ਫੁੱਟ ਸੱਤ ਸੱਤ ਫੁੱਟ ਜਿਹੜਾ ਹੈਗਾ ਪਾਣੀ ਆ ਚੁੱਕਿਆ ਹੈਗਾ ਵਾ, ਜ਼ਮੀਨਾਂ ਵਿੱਚ ਰੇਤਾ ਭਰ ਚੁੱਕੀ ਹੈਗੀ ਆ, ਬਹੁਤ ਬੁਰੇ ਹਾਲ ਹੈ, ਮਾਲ ਡੰਗਰ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਏ। ਤਾਂ ਕਮਰਿਆਂ ਦੇ ਵਿੱਚ, ਮਕਾਨਾਂ ਦੇ ਵਿੱਚ ਜਿੱਥੇ ਪਾਣੀ ਆ ਗਿਆ, ਲੋਕਾਂ ਦੇ ਫਰਨੀਚਰ ਖਰਾਬ ਹੋ ਗਏ, ਫਰਿੱਜਾਂ ਖਰਾਬ ਹੋ ਗਈਆਂ, ਹਰ ਇੱਕ ਜ਼ਰੂਰਤ ਦਾ। ਤੁਸੀਂ ਜਦੋਂ ਪਾਣੀ ਆਉਂਦਾ ਹੈ, ਤੁਹਾਨੂੰ ਦਸ ਪੰਦਰਾਂ ਮਿੰਟ ਪਹਿਲਾਂ ਜਾਂ ਅੱਧਾ ਘੰਟਾ ਪਹਿਲਾਂ ਪਤਾ ਲੱਗਦਾ, ਤੇ ਤੁਸੀਂ ਕਿੱਥੇ ਸਮਾਨ ਚੁੱਕ ਕੇ ਰੱਖ ਸਕਦੇ ਜੇ? ਕੋਈ ਵੀ ਜਗ੍ਹਾ ਨਹੀਂ ਹੈਗੀ। ਜੇ ਤੁਸੀਂ ਛੱਤ ਤੇ ਵੀ ਸਮਾਨ ਰੱਖੋਗੇ ਤੇ ਉੱਤੋਂ ਵੀ ਤੇ ਬਾਰਿਸ਼ ਹੋ ਰਹੀ ਹੈਗੀ ਹੈ ਨਾ, ਕਿੰਨਾ ਕੁ ਸਮਾਨ ਆਪਾਂ ਸੰਭਾਲ ਸਕਦੇ ਹੈਗੇ ਆ? ਤੇ ਉਹ ਜਦੋਂ ਸਾਰਾ ਹੀ ਸਮਾਨ ਖਰਾਬ ਹੋ ਗਿਆ ਤਾਂ ਮੈਂ ਇੱਕਦਮ ਫੀਲ ਕੀਤਾ ਕਿ ਇਹ ਕੁਛ ਜੇ ਮੇਰੇ ਨਾਲ ਹੋ ਜਾਂਦਾ ਤੇ ਮੈਂ ਕੀ ਕਰਦੀ। ਤਾਂ ਜਦੋਂ ਇਹ ਤੁਸੀਂ ਦੂਜੇ ਦੀ ਟੀਸ ਆਪ ਮਹਿਸੂਸ ਕਰਦੇ ਹੋ ਤਾਂ ਫਿਰ ਉਹ ਤੁਹਾਨੂੰ ਦੂਜੇ ਦਾ ਦੁੱਖ ਨਹੀਂ, ਫਿਰ ਉਹ ਤੁਹਾਨੂੰ ਤਕਲੀਫ ਆਪਣੀ ਤਕਲੀਫ ਲੱਗਣ ਲੱਗ ਜਾਂਦੀ ਹੈ। ਤੇ ਜਦੋਂ ਮੈਂ ਇਹ ਆਪਣੇ ਤੇ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਸ ਟੀਸ ਦੇ ਵਿੱਚੋਂ ਆਪਣੇ ਆਪ ਹੀ ਇਹ ਜਿਹੜਾ ਹੈਗਾ ਵਾ ਸੋਚਿਆ ਕਿ ਸਾਡੀ ਜਿਹੜੀ ਸੰਸਥਾ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰੱਸਟ ਹੈਗਾ ਵਾ, ਇਹ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਹੀ ਪ੍ਰਬੰਧ ਕਰ ਰਿਹਾ ਹੈਗਾ, ਤੇ ਕਿਉਂ ਨਾ ਇਹਨਾਂ ਬੱਚਿਆਂ ਦੀਆਂ ਵੀ, ਜਿਹੜੇ ਹੜ੍ਹ ਹੜ੍ਹਾਂ ਤੋਂ ਪ੍ਰਭਾਵਿਤ ਬੱਚੇ ਨੇਗੇ, ਇਹਨਾਂ ਬੱਚਿਆਂ ਦੀ, ਇਹਨਾਂ ਪਰਿਵਾਰਾਂ ਦੀ ਬਾਂਹ ਫੜਦੇ ਹੋਏ ਅਸੀਂ ਇਹਨਾਂ ਬੱਚਿਆਂ ਦੀਆਂ ਫੀਸਾਂ ਦਾ ਪ੍ਰਬੰਧ ਕਰੀਏ।
ਐਜੂਕੇਸ਼ਨ ਨੂੰ ਲੈ ਕੇ ਸਰਕਾਰਾਂ ਦਾ ਰੋਲ ਕੀ ਦੇਖਦੇ ਹੋ?
ਬਿਲਕੁਲ ਜੀ, ਐਜੂਕੇਸ਼ਨ ਨੂੰ ਲੈ ਕੇ ਜੋ ਸਰਕਾਰਾਂ ਦਾ ਰੋਲ ਹੈਗਾ ਵਾ, ਉਹ ਇਹ ਹੈਗਾ ਵਾ ਕਿ ਮਾਡਲ ਸਕੂਲ ਜਿਹੜੇ ਆ, ਰੰਗਦਾਰ ਕੰਧਾਂ ਬਣਾ ਕੇ, ਰੰਗਦਾਰ ਕਮਰੇ ਬਣਾ ਕੇ, ਬਾਹਰੋਂ ਪੇਂਟ ਕਰਕੇ ਮਾਡਲ ਸਕੂਲ ਬਣਾ ਕੇ ਇੱਕ ਤਸਵੀਰ ਪੇਸ਼ ਕਰ ਦਿੱਤੀ ਜਾਵੇ। ਸਾਨੂੰ ਇਹੋ ਜਿਹੇ ਮਾਡਲ ਸਕੂਲਾਂ ਦੀ ਨਹੀਂ ਲੋੜ ਹੈਗੀ। ਟੁੱਟੀਆਂ ਹੀ ਛੱਤਾਂ ਹੋਣ ਭਾਵੇਂ, ਪਰ ਉਹਦੇ ਅੰਦਰ ਐਜੂਕੇਸ਼ਨ ਦੀ ਸਹੀ ਤਸਵੀਰ ਨਜ਼ਰ ਆਉਣੀ ਚਾਹੀਦੀ ਹੈ। ਸਕੂਲਾਂ ਵਿੱਚ ਟੀਚਰ ਪੂਰੇ ਹੋਣੇ ਚਾਹੀਦੇ ਹੈਗੇ ਆ। ਸਾਨੂੰ ਤੁਹਾਡੇ ਖਾਣਿਆਂ ਦੀ ਨਹੀਂ ਲੋੜ ਹੈਗੀ, ਬੱਚੇ ਘਰਾਂ ਤੋਂ ਹੀ ਰੋਟੀ ਖਾ ਕੇ ਆ ਸਕਦੇ ਆ, ਪਹਿਲਾਂ ਵੀ ਖਾਂਦੇ ਸੀ। ਸਾਨੂੰ ਵਧੀਆ ਐਜੂਕੇਸ਼ਨ ਚਾਹੀਦੀ ਆ, ਪੜ੍ਹਾਈ ਦਾ ਸਟੈਂਡਰਡ ਵਧੀਆ ਚਾਹੀਦਾ ਹੈ, ਟੀਚਰਾਂ ਸਟਾਫ ਪੂਰਾ ਚਾਹੀਦਾ ਹੈਗਾ। ਇੱਕ ਪੜ੍ਹਾਈ ਦਾ ਲੈਵਲ ਉੱਚਾ ਚੁੱਕੋ, ਨਾ ਕਿ ਕਮਰਿਆਂ ਨੂੰ ਪੇਂਟ ਕਰਕੇ ਮਾਡਲ ਸਕੂਲ ਤੁਸੀਂ ਬਣਾ ਦੇਵੋ।
ਕਈਆਂ ਵੱਲੋਂ ਕਿਹਾ ਗਿਆ ਕਿ ਇਹ ਫੀਸਾਂ ਦੀ ਜਗ੍ਹਾ, ਮਦਦ ਕਰਨ ਦੀ ਜਗ੍ਹਾ ਵਜ਼ੀਫੇ ਵੀ ਸਰਕਾਰੀ ਸਕੂਲਾਂ 'ਚ ਬੰਦ ਕਰ ਦਿੱਤੇ ਗਏ।
ਹਾਂ ਬਿਲਕੁਲ ਜੀ, ਇਹ ਬਹੁਤ ਬਦਕਿਸਮਤੀ ਹੈਗੀ ਆ ਕਿ ਸਰਕਾਰਾਂ ਦੇ ਆਪਣੇ ਹੀ ਢਿੱਡ ਭਰ ਜਾਣ ਤਾਂ ਬਹੁਤ ਵੱਡੀ ਗੱਲ ਹੈ। ਸਰਕਾਰ ਕੋਈ ਵੀ ਆਏ, ਉਹਨਾਂ ਦਾ ਰੋਲ ਇਸੇ ਤਰ੍ਹਾਂ ਦਾ ਹੀ ਰਹਿਣਾ ਹੈਗਾ ਵਾ। ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਇਹਨਾਂ ਬੱਚਿਆਂ ਦੀਆਂ ਫੀਸਾਂ ਭਰਨ ਤੇ ਹੋਰ ਵੀ ਜੋ ਜੋ ਇਹਨਾਂ ਦਾ ਨੁਕਸਾਨ, ਮਾਲ ਡੰਗਰ ਦਾ ਨੁਕਸਾਨ ਹੋਇਆ ਹੈ, ਫਸਲਾਂ ਦੇ ਨੁਕਸਾਨ ਹੋਇਆ, ਇਹਨਾਂ ਨੂੰ ਬਰਾਬਰ ਮੁਆਵਜ਼ੇ ਦਿੱਤੇ ਜਾਣ। ਜੇ ਸਰਕਾਰਾਂ ਨਹੀਂ ਕਰਦੀਆਂ ਤੇ ਫਿਰ ਗੁਰਸਿੱਖ ਸਿੱਖ ਦੀ ਬਾਂਹ ਜ਼ਰੂਰ ਫੜੇ।
ਆਖਰੀ ਕੁਐਸਚਨ ਨਹੀਂ, ਅਗਲੇ ਸਾਲ ਲਈ ਕੀ ਕਰੋਗੇ? ਇਸ ਵਾਰ ਤਾਂ ਤੁਸੀਂ ਫੀਸ ਭਰ
ਹਾਂ, ਬਿਲਕੁਲ ਜੀ, ਇਹ ਅਸੀਂ ਜਿਹੜੀਆਂ ਫੀਸਾਂ ਨੇ, ਜਿਹੜੀ ਹੁਣ ਫਸਲ ਖਰਾਬ ਹੋਈ ਆ, ਅਸੀਂ ਛੇ ਮਹੀਨਿਆਂ ਦੀਆਂ ਹੀ ਫੀਸਾਂ ਭਰ ਰਹੇ ਹਾਂ। ਉਸ ਤੋਂ ਬਾਅਦ ਅਪ੍ਰੈਲ ਵਿੱਚ ਕਣਕ ਆ ਜਾਣੀ ਆ, ਫਿਰ ਇਹ ਪਰਿਵਾਰ ਜਿਹੜੇ, ਜਿਵੇਂ ਕਿ ਇਹਨਾਂ ਦੀਆਂ ਜ਼ਮੀਨਾਂ ਵੀ ਜਿਹੜੀਆਂ ਨੇ ਉਹ ਸਿੱਖ ਸੰਗਤਾਂ ਨੇ ਵਾਹ ਕੇ ਖਾਦਾਂ ਦੀ ਵੀ ਮਦਦ ਕੀਤੀ ਆ, ਤੇਲ ਦੀ ਵੀ ਮਦਦ ਕੀਤੀ, ਸਾਡੇ ਅਸੀਂ ਵੀ ਸੰਗਤ ਦੇ ਰਾਹੀਂ ਜਿਹੜੀ ਹੈਗੀ ਆ ਉਹ ਮਦਦਾਂ ਕਰ ਰਹੇ ਨੇ। ਉਸ ਤੋਂ ਬਾਅਦ ਅਪ੍ਰੈਲ ਵਿੱਚ ਜਿਹੜਾ ਹੈਗਾ ਅਗਲਾ ਸਾਲ ਜਦੋਂ ਸ਼ੁਰੂ ਹੋਣਾ, ਗੁਰੂ ਮਹਾਰਾਜ ਕਿਰਪਾ ਕਰੇ ਇਹਨਾਂ ਦੀਆਂ ਆਪਣੀਆਂ ਫਸਲਾਂ ਹਰੀਆਂ ਭਰੀਆਂ ਹੋਣ ਤੇ ਇਹ ਫਿਰ ਜ਼ਿੰਦਗੀ 'ਚ ਪਹਿਲਾਂ ਦੀ ਤਰ੍ਹਾਂ ਜਿਹੜਾ ਹੈਗਾ ਆਪਣਾ ਗੁਜ਼ਾਰਾ ਕਰਨ। ਅਸੀਂ ਸਿਰਫ ਛੇ ਮਹੀਨਿਆਂ ਦੀ ਫੀਸ ਭਰਨ ਦੀ ਜਿਹੜੀ ਜ਼ਿੰਮੇਵਾਰੀ ਚੱਕੀ ਹੈਗੀ ਆ।